ਫੈਸਿਕਾਲ तमाम ਬੜੀ ਅਪਡੇਟ ਦੇਣਾ ਸ਼ੁਰੂਆਤ ਕਰੂੰਗਾ ਜਿੱਥੇ ਬਠਿੰਡਾ ਦੇ ਵਿੱਚ ਇੱਕ ਤਰਫੇ ਪਿਆਰ ਨੇ ਦੋਨੇ ਪ੍ਰੇਮ ਜੋੜਿਆਂ ਦੀ ਲਿੱਤੀ ਹੈ ਜਾਨ ਇੱਕ ਤਰਫਾ ਪਿਆਰ ਹੈ ਜਿਹੜਾ ਇੱਕ ਨੌਜਵਾਨ ਵੱਲੋਂ ਕੀਤਾ ਜਾਂਦਾ ਹੈ ਜਿਹੜਾ ਨੌਜਵਾਨ ਗੰਗਾ ਨਗਰ ਦਾ ਰਹਿਣ ਵਾਲਾ ਹੈ ਅਤੇ ਬਠਿੰਡਾ ਦੇ ਪਰਸਨਾ ਨਗਰ ਦੇ ਵਿੱਚ ਪਹੁੰਚਾ ਕੀਤਾ ਹੈ ਨੌਜਵਾਨ ਜਿਹੜਾ ਬਿਆਨ ਦੰਗਾ ਨਗਰ ਕਰਿਆ ਨਵਾਰਾ ਪਟਿਲਾ ਦੇ ਵਿੱਚ ਪਹੁੰਚਿਆ ਤਾਂ ਕਿ ਇਹ ਦੱਸਿਆ ਜਾ ਰਿਹਾ ਪੁਲਿਸ ਦੇ ਕਹਿਣੇ ਮੁਤਾਬਕ ਇਹ ਪਿਆਰ ਰਿਸ਼ਤੇ ਦਾ ਮਾਮਲਾ ਜਿਹੜਾ ਦੱਸਿਆ ਜਾ ਰਿਹਾ ਇੱਕ ਤਰਫੋਂ ਪਿਆਰ ਦੇ ਮਾਮਲੇ ਦੇ ਵਿੱਚ ਕੁੜੀ ਹੈ ਜਿਹੜੀ ਦੰਗਾ ਨਗਰ ਦੇ ਵਿੱਚ ਪੜਦੀ ਸੀ ਤਾਂ ਉੱਥੇ ਇਹ ਦੋਨੋਂ ਆ ਜਿਹੜੇ ਜੋੜੇ ਜੋੜਾ ਸੀਗਾ ਇਹ ਮਿਲੇ ਸੀਗੇ ਤਾਂ ਉਸ ਤੋਂ ਬਾਅਦ ਆਪਸੀ ਅਨਬੰਧੇ ਚੱਲਦੇ ਕੋਈ ਅਨਬੰਧ ਹੋਈ ਤਾਂ ਉੱਥੇ ਕੁਛ ਕੁੜੀ ਹੈ ਜਿਹੜੀ ਆਪਣੇ ਘਰ ਵਾਪਸ ਲੱਗ ਗਈ ਇਹ ਤੇ तमाम ਜਿਹੜੀ ਹੈ ਜਾਣਕਾਰੀ ਆ ਪੁਰਸੋ ਲੋਕ ਨੂੰ ਦਿੱ ਗਿਆਤ ਹੈ ਉਹ ਜਿਹੜੀ ਘਰ ਦੇ ਵਿੱਚ ਮਾਂ ਤੇ ਧੀ ਬੋਨੇ ਆਪਣੇ ਅਖੇ ਰਹਿੰਦੇ ਸੀ ਤੋਂਨੇ ਹੀ ਮਾਂ ਦੀ ਜੰਮੇ ਰਹਿੰਦੇ ਸੀ ਇਹ ਤਾਂ ਆਖਿਰਕਾਰ ਉਸ ਆਸ਼ਿਕ ਨੇ ਆ ਕੇ ਕਿਸ ਤਰ੍ਹਾਂ ਬੁਰੇ ਹਾਲਾਤਾਂ ਦੇ ਵਿੱਚ ਆ ਕੇ ਪਹਿਲਾ ਤਾਂ ਉਸ ਆਪਣੀ ਪ੍ਰੇਮਿਕਾ ਨੂੰ ਬੋਲੀ ਮਾਰੀ ਅਤੇ ਉਸ ਤੋਂ ਬਾਅਦ ਖੁਦ ਵੀ ਆਪਣੇ ਆਪ ਨੂੰ ਮੌਤ ਦੇ ਘਾਟ ਲੈਣਾ ਰਿਹਾ ਇਹ ਤੋਂ ਮੇਰਾ ਦੇਖਦਾ ਦਿੱਕਨ ਐਸਪੀ ਸਿੱਧੀ ਦਾ ਸੁਣਦੇ ਆ ਅਸਲ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਹਿਤੇਸ਼ ਨਾਮ ਦੇ ਲੜਕੇ ਨੇ ਇੱਕ ਕਸ਼ਿਸ਼ ਨਾਮ ਦੀ ਲੜਕੀ ਹੈਗੀ ਉਸ ਨੂੰ ਫਾਇਰਮਾਰਕ ਇੰਜਰਡ ਕਰਤਾ ਸੋ ਅਸੀਂ ਜਦੋਂ ਮੌਕਾ ਤੇ ਆਏ ਆ ਤੇ ਮੌਕੇ ਦੇ ਉੱਪਰ ਜਿਹੜੀ ਹੈਗੀ ਆ ਜਿਹੜੀ ਕਸ਼ਿਸ਼ ਦੇ ਇੱਕ ਇੰਜਰੀ ਸੀਗੀ ਫਾਇਰਆਰਮ ਇੰਜਰੀ ਸੀਗੀ ਇੱਕ ਹਿਤੇਸ਼ ਦੇ ਜਿਹੜੀ ਹੈਗੀ ਆ ਗੋਲੀ ਲੱਗੀ ਹੋਈ ਹੈ ਤੋ ਬੇਸਿਕਲੀ ਹਿਤੇਸ਼ ਇਜ਼ ਡੈਡ ਤੇ ਜਿਹੜੀ ਲੜਕੀ ਹੈਗੀ ਆ ਸਿਵਲ ਹਸਪੀਟਲ ਉਹਨੂੰ ਟ੍ਰੀਟਮੈਂਟ ਵਾਸਤੇ ਭੇਜਿਆ ਸੀਗਾ ਆਈ ਥਿੰਕ ਮਤਲਬ ਉਦੋਂ ਕਨਫਰਮ ਕਰਨਾ ਬਾਕੀ ਬਟ ਜਿੱਦਾਂ ਸੁਣ ਰਹੇ ਸੀ ਕਿ ਸ਼ੀ ਇਜ਼ ਆਲਸੋ ਡੈੱਡ ਤੋ ਇਹ ਗੰਗਾ ਨਗਰ ਦਾ ਰਹਿਣ ਵਾਲਾ ਹਿਤੇਸ਼ अरोड़ा ਤੇ ਇਹ ਲੜਕੀ ਨਾਲ ਜਿੱਦਾਂ ਪਹਿਲਾਂ ਗੰਗਾ ਨਗਰ ਵੱੜਦੀ ਸੀ ਉੱਥੇ ਇਹਨਾਂ ਦੇ ਜਨਮ ਸ਼ਣ ਹੋ ਗਈ ਤੇ ਹੋ ਸਕਦਾ ਰਿਲੇਸ਼ਨਸ਼ਿਪ 'ਚ ਵੀ ਸੀਗੇ ਦੋਨੋਂ ਅੱਜ ਜਿਹੜਾ ਹੈਗਾ ਇਹ ਤਕਰੀਬ ਸ਼ਾਮ ਨੂੰ ਘੰਟਾ ਪਹਿਲਾਂ ਜਿਹੜਾ ਹੈਗਾ ਘਰ ਆਇਆ ਇੱਥੇ ਤੇ ਇਹ ਇਹਨੇ ਜਿਹੜੀ ਹੈਗੀ ਲੜਕੀ ਆ ਉਹਨੂੰ ਗੋਲੀ ਮਾਰ ਲਈ ਤੇ ਪ੍ਰੀਲੀਮਿਨਰੀ ਇਹ ਲੱਗ ਰਿਹਾ ਵੀ ਜਿੱਦਾਂ ਲੜਕੇ ਨੇ ਵੀ ਆਪਣੇ ਆਪ ਨੂੰ ਗੋਲੀ ਮਾਰ ਕੇ ਸੁਸਾਇਡ ਕਰ ਲਿਆ ਹੋਵੇ ਬਾਕੀ ਜਿਹੜੀ ਹੈਗੀ ਅਸੀਂ ਥਾਣਾ ਕਨਾਲ ਕਲੋਨੀ ਦੇ ਵਿੱਚ ਮੁਕੱਦਮਾ ਦਰਜ ਕਰਕੇ ਬਾਕੀ ਜਿਹੜੀ ਹੈਗੀ ਇਹ ਸੀਸੀਟੀਵੀ ਫੁਟੇਜ ਟੈਕਨੀਕਲ ਐਵੀਡੈਂਸ ਸਾਰਾ ਚੈੱਕ ਕਰਕੇ ਫਿਰ ਫਰਦਰ ਜਿਹੜੀ ਇਨਵੈਸਟਿਗੇਸ਼ਨ ਇਹ ਵੀ ਕੰਮ ਕਰਦੀ ਕਰਦਾ ਸੀਗਾ ਜੀ ਕੋਈ ਇਹ ਤਾਂ ਸਟੂਡੈਂਟ ਹੀ ਆ ਤਾਂ ਦੱਸਣ ਜਿਹੜੀ ਲੜਕੀ ਦੀ ਮਦਰ ਹੈਗੀ ਇਹ ਮੋਨਿਕਾ ਉਹਦੇ ਦੱਸਣ ਮੁਤਾਬਕ ਤਾਂ ਜਿਹੜੇ ਹੈਗੀ ਲੜਕੀ ਵੀ ਸਟੂਡੈਂਟ ਸੀਗੀ ਪਲੱਸ 2 ਕਰਕੇ ਹੁਣੇ ਹੀ ਇੱਥੇ ਪਹਿਲਾਂ ਗ ਤੇ ਲੜਕਾ ਵੀ ਜਿਹੜਾ ਹੈਗਾ ਉਹਦੇ ਨਾਲ ਛਤ ਸਟੂਡੈਂਟ ਈ ਹੈ ਸਰ ਇਹਨਾਂ ਆਪਣੇ ਕਿਹੜਾ ਹੈਗਾ ਲਾਇਸੈਂਸੀ ਵੈਪਨ ਹੈਗਾ ਵੈਪਨ ਕਿਹੜਾ ਸੀ ਦੇਖੋ ਵੈਪਨ ਜਿਹੜੇ ਹੈਗਾ ਮੌਕੇ ਦੇ ਉੱਪਰੋਂ ਅਸੀਂ ਜਿਹੜਾ ਹੈਗਾ ਕਬਜ਼ਾ ਪੁਲਿਸ ਦੇ ਵਿੱਚ ਲੈ ਲਿਆ ਤੇ ਉਹਦੀ ਜਿਹੜੀ ਹੈਗੀ ਪਿਸਟਲ ਹੈਗਾ ਆਈ ਥਿੰਕ ਤੇ ਬਾਕੀ ਜਿਹੜੀ ਹੈਗੀ ਉਹਦੀ ਵੈਰੀਫਿਕੇਸ਼ਨ ਕਰਕੇ ਚੈੱਕ ਕਰ ਰਹੇ ਹਾਂ ਕਾਰਨ ਕਾਰਨ ਕੁਝ ਪਤਾ ਲੱਗੇ ਜੀ ਕੋਈ ਮੁੱਢਲੀ ਤਫ਼ਤੀਸ਼ ਦੇਖ ਹੀ ਲੱਗ ਰਿਹਾ ਜਿੱਦਾਂ ਦੋਨੋਂ ਆਪਸ ਦੇ ਵਿੱਚ ਰਿਲੇਸ਼ਨ ਚ ਹੋਣ ਬਾਕੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਚ ਕਲੀਅਰ ਕਰਾਂਗੇ ਕਿੰਨੀ ਕੁ ਉਮਰ ਲੱਗ ਰਹੀ ਹੈ ਇਹਨਾਂ ਦੋਨਾਂ ਦੀ ਲੜਕੇ ਦੀ ਉਮਰ 22 ਸਾਲ ਦੀ ਹੈਗੀ ਹੈ ਤੇ ਲੜਕੀ ਦੀ ਜਿਹੜੀ ਏਜ ਹੈਗੀ ਉਹ 17 ইয়ার্স ਅਰਾਊਂਡ 18 ইয়ার্স ਹੈਗੀ ਸਰ ਏਰੀਆ ਕਿਹੜਾ ਜੀ ਏਰੀਆ ਕਿਹੜਾ ਜੀ ਇਹ ਪਰਸਰਾਮਨਗਰ ਗਲੀ ਨੰਬਰ 29 ਦੇ ਵਿੱਚ ਹੈਗਾ ਥਾਣਾ ਕਨਾਲ ਕਲੋਨੀ ਦੇ ਏਰੀਆ ਜੀ ਮਕਾਨ ਆਪਦਾ ਹੀ ਇਹਨਾਂ ਦਾ ਹੀ ਹਾਂ ਬੇਸ ਬਾਕੀ ਜਿਹੜੀ ਹੈਗੀ ਤਪਤੀション ਕਰਦੇ ਆਂ ਵਾਸਤੇ ਆਏ ਸੀਗੇ ਜਾਂ ਇਹ ਵੈਸੀ ਇੱਥੇ ਕੋਈ ਨਹੀਂ ਇੱਥੋਂ ਤਾਂ ਰਹਿਣ ਵਾਲੇ ਨੇ ਇੱਥੇ ਦੇ ਕਿੱਡਾ ਲ ਗੰਗਾ ਨਗਰ ਦੇ ਕਹਦੇ ਨਹੀਂ ਨਹੀਂ ਲੜਕੀ ਗੰਗਾ ਨਗਰ ਪੜਦੀ ਸੀਗੀ ਬੇਸਿਕਲੀ ਹੌਸਟਲ ਦੇ ਵਿੱਚ ਉਹਨਾਂ ਨੇ ਪਾਈ ਹੋਈ ਸੀ ਲੜਕੀ ਤੇ ਬੇਸਿਕਲੀ ਰਹਿੰਦੇ ਇੱਥੇ ਨੇ ਘਟਨਾ ਕਿੰਨੇ ਵਜੇ ਦੀ ਹੈ ਜਿਹੜੀ ਇਹ 1.5 ਘੰਟੇ ਦੀ ਪਹਿਲਾਂ ਦੀ ਹੈਗੀ ਘਟਨਾ ਸਰ ਮਕਾਨਜ ਕੋਲ ਕੋਨੇ ਅੰਦਰ ਸੀ ਇਸ ਮਕਾਨ ਦੇ ਵਿੱਚ ਲੈ ਜਿਹੜੀ ਲੜਕੀ ਹੈ ਤਾਂ ਉਹਦੀ ਮਦਰ ਦੋਨੋਂ ਰਹਿੰਦੇ ਨੇ ਲੜਕੀ ਦੇ ਹਾਲ ਸੀਗੇ ਜੀ ਦੋਨੋਂ ਜੀ ਪੰਜ ਟਕ ਲੱਤੀ ਹਾਂਜੀ ਤੇ ਦੋਸਤ ਸੀਗੇ ਦੋਨੋਂ ਮੈਂ ਜਿਹਦੀ ਲੜਕੀ ਦੀ ਮਦਰ ਦੇ ਮੁਤਾਬਕ ਤਾਂ ਕਦੋਂ ਜਿਹਨੂੰ ਜਾਣਦੇ ਸੀਗੇ ਬਾਕੀ ਜਿਹੜੀ ਹੈਗੀ ਤਫਤੀਸ਼ ਚ ਗੱਲ ਕਲੀਅਰ ਕਰਾ ਪਰਿਵਾਰ ਦਾ ਹੋਰ ਕੋਈ ਇਸ ਦੱਸਿਆ ਮਿਲੇ ਤਾਂ ਨਹੀਂ ਦੋਨੋਂ ਹੀ ਮਾਂ ਬੇਟੀ ਦੋਨੋਂ ਇੱਥੇ ਰਹਿੰਦੇ ਆ ਇਕੱਲੇ ਤੇ ਹਾਲਾਤ ਕਿਸ ਤਰ੍ਹਾਂ ਦੇ ਲੜਕੀ ਦੇ ਗੁੰਜੇ ਹਾਂ ਲੜਕੀ ਜਿਹੜੀ ਹੈਗੀ ਸੀ ਸਿਵਲ ਹਸਪੀਟਲ ਜਿਹੜੀ ਹੈਗੀ ਹੈ ਟ੍ਰੀਟਮੈਂਟ ਵਾਸਤੇ ਭੇਜ ਦਿੱਤੀ ਸੀਗੀ ਤੇ ਬਾਕੀ ਫਰਦਰ ਜਿਹੜੀ ਹੈਗੀ ਕਨਫਰਮ ਕਰ ਲੈਣੇ ਠੀਕ ਹੈ